ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਆਲੂ ਤੇ ਪਾਲਕ ਦੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਸਬਜ਼ੀ। ਪਾਲਕ ਸਾਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਖਾਣੀ ਚਾਹੀਦੀ ਹੈ, ਆਇਰਨ ਕੈਲਸ਼ੀਅਮ ਬਹੁਤ ਜ਼ਿਆਦਾ ਪਾਇਆ ਜਾਂਦਾ ਇਹਦੇ ਵਿੱਚ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਅੱਜ ਦੱਸਾਂਗੀ, ਸ਼ਾਇਦ ਹੀ ਤੁਸੀਂ ਕਦੇ ਇਸ ਤਰੀਕੇ ਨਾਲ ਆਲੂ ਪਾਲਕ ਦੀ ਸਬਜ਼ੀ ਬਣਾਈ ਹੋਊਗੀ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਉਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਗੈਸ ਤੇ ਇੱਕ ਪੈਨ ਜਾਂ ਤੁਸੀਂ ਬਾਉਲ ਰੱਖ ਲੈਣਾ, ਉਹਦੇ 'ਚ ਪਾਵਾਂਗੇ ਪਾਣੀ। 3 ਤੋਂ 4 ਕੱਪ ਅਸੀਂ ਪਾਣੀ ਦੇ ਪਾਏ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਅੱਧਾ ਚਮਚ ਨਮਕ ਦਾ, ਅੱਧਾ ਚਮਚ ਚੀਨੀ ਦਾ ਪਾ ਲਵਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ, ਇੱਕ ਬੋਇਲ ਆਉਣ ਦੇਵਾਂਗੇ। ਮੈਂ ਇੱਥੇ ਇੱਕ ਗੁੱਛੀ ਪਾਲਕ ਦੀ ਲਈ ਸੀ, ਪੱਤਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ ਸੀਗਾ। ਇਹਦੇ ਵਿੱਚ ਅਸੀਂ ਪਾ ਦੇਵਾਂਗੇ, ਗਰਮ ਪਾਣੀ ਵਿੱਚ ਅਸੀਂ ਪੱਤੇ ਪਾ ਦੇਣੇ ਪਾਲਕ ਦੇ। ਅਸੀਂ ਇਹਨਾਂ ਨੂੰ ਅਸੀਂ ਕੋਈ ਬੋਇਲ ਨਹੀਂ ਦਵਾਉਣੀ, ਸਿਰਫ 2 ਮਿੰਟ ਲਈ ਗਰਮ ਪਾਣੀ ਵਿੱਚ ਅਸੀਂ ਦੇਖੋ ਇਸ ਤਰੀਕੇ ਨਾਲ ਪਏ ਰਹਿਣ ਦੇਵਾਂਗੇ। ਗੈਸ ਦੀ ਫਲੇਮ ਬੰਦ ਕਰ ਦਾਂਗੇ। ਜ਼ਿਆਦਾ ਅਸੀਂ ਇਹਨਾਂ ਨੂੰ ਨਹੀਂ ਉਬਾਲਣਾ ਹੈਗਾ, ਸਿਰਫ ਬਲਾਂਚ ਹੀ ਕਰਨਾ ਹੈ ਅਸੀਂ। ਜਦੋਂ ਸੌਫਟ ਹੋ ਜਾਣ ਸਾਡੇ ਪੱਤੇ ਤਾਂ ਅਸੀਂ ਇੱਧਰ ਬਰਫ਼ ਵਾਲਾ ਪਾਣੀ ਲਿਆ ਹੋਇਆ ਇੱਕ ਦੂਜੇ ਬਾਉਲ ਵਿੱਚ, ਠੰਡਾ ਬਿਲਕੁਲ ਪਾਣੀ ਲੈਣਾ ਆ। ਇਹਨਾਂ ਪੱਤਿਆਂ ਨੂੰ ਕੱਢ ਕੇ ਅਸੀਂ ਠੰਡੇ ਪਾਣੀ ਵਿੱਚ ਰੱਖ ਦਾਂਗੇ ਤਾਂ ਕਿ ਇਹਨਾਂ ਜਿਹੜਾ ਕੁਕਿੰਗ ਪ੍ਰੋਸੈਸ ਹੁੰਦਾ ਜਿਹੜਾ ਉਹ ਰੁਕ ਜਾਵੇ। ਇਸ ਤਰ੍ਹਾਂ ਕਰਨ ਨਾਲ ਜਿਹੜਾ ਪੱਤਿਆਂ ਦਾ ਰੰਗ ਹੈ ਉਹ ਬਿਲਕੁਲ ਹੀ ਹਰਾ ਰਹਿੰਦਾ, ਕਾਲਾ ਨਹੀਂ ਪੈਂਦਾ ਹੈਗਾ। ਇਸ ਤਰੀਕੇ ਨਾਲ ਜਦੋਂ ਅਸੀਂ ਗਰਮ ਪਾਣੀ ਵਿੱਚੋਂ ਕੱਢ ਕੇ ਠੰਡੇ 'ਚ ਪਾਉਂਦੇ ਹਾਂ ਤਾਂ। ਹੁਣ ਠੰਡੇ ਪਾਣੀ ਵਿੱਚ ਤੋਂ ਕੱਢ ਕੇ ਅਸੀਂ ਕਿਸੇ ਮਿਕਸੀ ਦੇ ਜਾਰ ਵਿੱਚ ਪਾ ਲਵਾਂਗੇ ਪੱਤਿਆਂ ਨੂੰ। ਇਹਨਾਂ ਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਲਵਾਂਗੇ, ਜ਼ਿਆਦਾ ਬਰੀਕ ਪੇਸਟ ਤਿਆਰ ਨਹੀਂ ਕਰਨਾ ਇਹਨਾਂ ਦਾ। ਇਸ ਤਰੀਕੇ ਦਾ ਦੇਖੋ ਦਰਦਰਾ ਜਿਹਾ ਪੇਸਟ ਤਿਆਰ ਕਰ ਲਾਂਗੇ। ਹੁਣ ਗੈਸ ਤੇ ਕੜਾਹੀ ਰੱਖਾਂਗੇ ਜਾਂ ਪੈਨ ਰੱਖ ਲੈਣਾ ਤੁਸੀਂ, ਉਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਘਿਓ ਦੇ। ਇਹ ਮੈਂ ਦੇਸੀ ਘਿਓ ਪਾਇਆ ਇਹਦੇ ਵਿੱਚ, ਤੁਸੀਂ ਸਰ੍ਹੋਂ ਦਾ ਤੇਲ ਜਾਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਇਹਦੇ ਵਿੱਚ ਮੈਂ 3 ਤੋਂ 4 ਆਲੂ ਡਾਈਸ ਵਿੱਚ ਕੱਟ ਕੇ ਲਏ ਆ। ਇਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਫਰਾਈ ਕਰ ਲਾਂਗੇ ਆਲੂਆਂ ਨੂੰ। ਜਦੋਂ ਅਸੀਂ ਸਬਜ਼ੀ ਵਿੱਚ ਫਰਾਈ ਕੀਤੇ ਹੋਏ ਆਲੂ ਪਾਉਂਦੇ ਆ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ 2-3 ਮਿੰਟ ਲਈ। ਬਹੁਤ ਹੀ ਜ਼ਿਆਦਾ ਹੈਲਦੀ ਤੇ ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜਿਵੇਂ ਬੱਚੇ ਪਾਲਕ ਖਾਣਾ ਪਸੰਦ ਨਹੀਂ ਕਰਦੇ, ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਪਾਲਕ ਦੀ ਸਬਜ਼ੀ ਬਣਾ ਕੇ ਦੇ ਸਕਦੇ ਹੋ। ਆਲੂ ਸਾਡੇ ਦੇਖੋ ਐ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ, ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਐਸੇ ਘਿਓ ਵਿੱਚ ਅਸੀਂ ਪਾਵਾਂਗੇ 1 ਚਮਚ ਜੀਰਾ ਤੇ 1 ਚਮਚ ਮੈਂ ਲਿਆ ਅਦਰਕ ਤੇ ਲਸਣ ਦਾ ਦਰਦਰਾ ਜਿਹਾ ਕੁੱਟਿਆ ਹੋਇਆ ਪੇਸਟ ਪਾਵਾਂਗੇ ਇਹਦੇ ਵਿੱਚ। ਤੁਸੀਂ ਇਹਨਾਂ ਨੂੰ ਬਰੀਕ ਕਟਿੰਗ ਕਰਕੇ ਵੀ ਪਾ ਸਕਦੇ ਹੋ, ਪਰ ਬੱਚੇ ਅਦਰਕ ਲਸਣ ਜਿਹੜੇ ਸਬਜ਼ੀ ਵਿੱਚ ਤੋਂ ਬਾਹਰ ਕੱਢੀ ਜਾਂਦੇ ਨੇ, ਇਸ ਕਰਕੇ ਅਸੀਂ ਦਰਦਰਾ ਕੁੱਟ ਕੇ ਹੀ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ ਆ। ਲਸਣ ਤੇ ਅਦਰਕ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ ਇਹਦੇ ਵਿੱਚ। ਨਾਲ ਹੀ ਅਸੀਂ ਪਾ ਦੇਵਾਂਗੇ 2 ਪਿਆਜ਼ ਬਰੀਕ ਕੱਟੇ ਹੋਏ। ਪਿਆਜ਼ਾਂ ਨੂੰ ਅਸੀਂ ਬਰੀਕ ਕੱਟ ਕੇ ਹੀ ਪਾਣਾ ਆ ਜਾਂ ਤੁਸੀਂ ਚੌਪ ਕਰਕੇ ਵੀ ਪਾ ਸਕਦੇ ਹੋ। ਪਿਆਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ। ਜ਼ਿਆਦਾ ਇਹਨਾਂ ਦਾ ਕਲਰ ਅਸੀਂ ਗੋਲਡਨ ਨਹੀਂ ਕਰਨਾ, ਸਿਰਫ ਟਰਾਂਸਪੇਰੈਂਟ ਹੋਣ ਤੱਕ ਹੀ ਭੁੰਨਣਾ ਇਹਨਾਂ ਨੂੰ।
ਬਹੁਤ ਹੀ ਹੈਲਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਇਹ, ਬਹੁਤ ਹੀ ਜ਼ਿਆਦਾ ਟੇਸਟੀ। ਦੇਖੋ, ਸਾਡੇ ਜਿਹੜੇ ਪਿਆਜ਼ ਸੀਗੇ ਟਰਾਂਸਪੇਰੈਂਟ ਹੋ ਚੁੱਕੇ ਆ। ਇਸ ਟਾਈਮ ਤੇ ਇਹਦੇ ਵਿੱਚ ਪਾਵਾਂਗੇ ਅਸੀਂ 1 ਚਮਚ ਬੇਸਣ ਦਾ। ਬੇਸਣ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤੇ ਇਹਦਾ ਟੈਕਸਚਰ ਹੈ ਜਿਹੜਾ ਇੱਕਦਮ ਕਰੀਮੀ ਬਣ ਕੇ ਤਿਆਰ ਹੁੰਦੀ ਹੈ ਸਬਜ਼ੀ। ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਸਿਰਫ 1 ਚਮਚ ਹੀ ਪਾਣਾ ਸੀ ਬੇਸਣ ਦਾ, ਜ਼ਿਆਦਾ ਨਹੀਂ ਪਾਣਾ, ਕਿਉਂਕਿ ਅਸੀਂ ਇੱਕ ਗੁੱਛੀ ਹੀ ਪਾਲਕ ਦੀ ਲਈ ਸੀ, ਉਹਦੇ ਅਕੋਰਡਿੰਗ ਅਸੀਂ 1 ਚਮਚ ਹੀ ਬੇਸਣ ਦਾ ਪਾਵਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਬੇਸਣ ਨੂੰ ਭੁੰਨ ਲੈਣਾ ਹੈ। ਚੰਗੀ ਤਰ੍ਹਾਂ ਬੇਸਣ ਨੂੰ ਭੁੰਨਣ ਤੋਂ ਬਾਅਦ ਇੱਕ ਟਮਾਟਰ ਲਿਆ ਸੀ, ਬਰੀਕ ਕਟਿੰਗ ਕਰਕੇ ਇਹਨੂੰ ਐਡ ਕਰ ਦਾਂਗੇ। ਬੇਸਣ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਹੀ ਅਸੀਂ ਟਮਾਟਰ ਐਡ ਕਰਨਾ ਇਹਦੇ ਵਿੱਚ, ਪਹਿਲਾਂ ਨਹੀਂ ਕਰਨਾ। ਜਦੋਂ ਬੇਸਣ ਵਿੱਚ ਤੋਂ ਖੁਸ਼ਬੂ ਆਉਣ ਲੱਗ ਜਾਵੇ, ਉਹ ਤੋਂ ਬਾਅਦ ਟਮਾਟਰ ਐਡ ਕਰਾਂਗੇ। ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ, ਅੱਧਾ ਚਮਚ ਧਨੀਆ ਪਾਊਡਰ ਦਾ ਪਾਵਾਂਗੇ, ਅੱਧਾ ਚਮਚ ਪਾਵਾਂਗੇ ਰੈਗੂਲਰ ਜਿਹੜੀ ਅਸੀਂ ਲਾਲ ਮਿਰਚ ਖਾਂਦੇ ਆ ਉਹਦਾ ਪਾ ਲਵਾਂਗੇ ਤੇ ਟੇਸਟ ਦੇ ਅਕੋਰਡਿੰਗ ਇਹਦੇ 'ਚ ਨਮਕ ਪਾਵਾਂਗੇ। ਨਮਕ ਅਸੀਂ ਪਹਿਲਾਂ ਪਾਲਕ ਨੂੰ ਜਦੋਂ ਬੋਇਲ ਕੀਤਾ ਸੀ ਉਦੋਂ ਵੀ ਪਾਇਆ ਸੀ, ਤੁਸੀਂ ਦੇਖ ਕੇ ਪਾਣਾ ਨਮਕ। ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰ ਲਾਂਗੇ। 2 ਸੈਕਿੰਡ ਲਈ ਅਸੀਂ ਭੁੰਨ ਲੈਣਾ ਮਸਾਲਿਆਂ ਨੂੰ ਚੰਗੀ ਤਰ੍ਹਾਂ। ਮਸਾਲਿਆਂ ਨੂੰ ਵਿੱਚ 2-3 ਚਮਚ ਅਸੀਂ ਇਹਦੇ ਵਿੱਚ ਪਾਣੀ ਦੇ ਪਾਵਾਂਗੇ, ਕਿਉਂਕਿ ਪਾਣੀ ਪਾਉਣ ਨਾਲ ਮਸਾਲੇ ਚੰਗੀ ਤਰ੍ਹਾਂ ਫੁੱਲ ਜਾਂਦੇ ਆ ਤੇ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਂਦੇ ਆ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਜਦ ਤੁਹਾਡੇ ਮਸਾਲੇ ਚੰਗੀ ਤਰ੍ਹਾਂ ਪੱਕੇ ਵੀ ਹੁੰਦੇ ਆ ਤਾਂ। ਇਹਨਾਂ ਨੂੰ 2 ਮਿੰਟ ਲਈ ਅਸੀਂ ਢੱਕ ਕੇ ਬਿਲਕੁਲ ਸਲੋ ਗੈਸ ਤੇ ਪਕਾ ਲਵਾਂਗੇ। ਜਦੋਂ ਤੱਕ ਸਾਡੇ ਮਸਾਲੇ ਤੇਲ ਨਾ ਛੱਡ ਦੇਣ, ਉਦੋਂ ਤੱਕ ਇਹਨਾਂ ਨੂੰ ਪਕਾ ਲੈਣਾ ਹੈ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ ਅਸੀਂ। ਦੇਖੋ, ਤੇਲ ਕਿੰਨਾ ਵਧੀਆ ਛੱਡ ਤੇ ਆਇਆ ਮਸਾਲਿਆਂ ਨੇ, ਬਹੁਤ ਵਧੀਆ ਪੱਕ ਕੇ ਤਿਆਰ ਹੋ ਗਏ ਆ। ਇਸ ਟਾਈਮ ਤੇ ਇਹਦੇ ਵਿੱਚ ਜਿਹੜੇ ਅਸੀਂ ਆਲੂ ਫਰਾਈ ਕਰਕੇ ਰੱਖੇ ਸੀ, ਉਹ ਐਡ ਕਰ ਦਾਂਗੇ ਸਾਰੇ ਆਪਣੇ। ਆਲੂਆਂ ਨੂੰ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰ ਦੇਣਾ ਹੈ ਤਾਂ ਕਿ ਜਿਹੜਾ ਮਸਾਲਿਆਂ ਦਾ ਫਲੇਵਰ ਹੈ ਉਹ ਆਲੂਆਂ ਵਿੱਚ ਆ ਸਕੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ 2 ਸੈਕਿੰਡ ਲਈ ਅਸੀਂ ਢੱਕ ਕੇ ਪਕਾ ਲੈਣਾ ਹੈ ਸਲੋ ਟੂ ਮੀਡੀਅਮ ਗੈਸ ਤੇ, ਤਾਂ ਕਿ ਜਿਹੜੇ ਆਲੂਆਂ ਦੇ ਅੰਦਰ ਤੱਕ ਮਸਾਲਾ ਜਾ ਸਕੇ। 2 ਮਿੰਟ ਲਈ ਅਸੀਂ ਇਹਨਾਂ ਨੂੰ ਢੱਕ ਕੇ ਪੱਕਣ ਦੇਵਾਂਗੇ। 2 ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ। ਸਾਡੇ ਆਲੂ ਦੇਖੋ ਕਿੰਨੇ ਵਧੀਆ ਪੱਕ ਚੁੱਕੇ ਆ। ਇਸ ਤਰੀਕੇ ਨਾਲ ਆਲੂ ਪਾਲਕ ਦੀ ਸਬਜ਼ੀ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਆਲੂ ਨੂੰ ਚੰਗੀ ਤਰ੍ਹਾਂ ਪੱਕਣ ਤੋਂ ਬਾਅਦ ਇਹਦੇ ਵਿੱਚ ਅਸੀਂ ਜਿਹੜੀ ਪਾਲਕ ਸੀ ਗ੍ਰਾਈਂਡ ਕਰਕੇ ਰੱਖੀ, ਉਹ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜਾ ਪਾਲਕ ਦਾ ਕਲਰ ਹੈ ਬਿਲਕੁਲ ਹੀ ਹਰਾ ਹੈ, ਬਿਲਕੁਲ ਕਾਲਾ ਨਹੀਂ ਪਿਆ ਹੈਗਾ। ਜੇ ਤੁਸੀਂ ਸੇਮ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਅੱਧਾ ਕੱਪ ਅਸੀਂ ਪਾਣੀ ਦਾ ਜਿਹੜਾ ਮਿਕਸੀ ਦਾ ਜਾਰ ਨੂੰ ਧੋ ਕੇ ਇਹਦੇ ਵਿੱਚ ਐਡ ਕਰ ਦਾਂਗੇ। ਢੱਕ ਕੇ ਇਹਨੂੰ 5 ਮਿੰਟ ਲਈ ਅਸੀਂ ਪਕਾ ਲਵਾਂਗੇ ਤਾਂ ਕਿ ਜਿਹੜੀ ਪਾਲਕ ਹੈ ਚੰਗੀ ਤਰ੍ਹਾਂ ਪੱਕ ਸਕੇ। 5 ਮਿੰਟ ਬਾਅਦ ਇਹਨੂੰ ਚੈੱਕ ਕਰਾਂਗੇ ਅਸੀਂ। ਦੇਖੋ, ਸਾਡੀ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਤੁਸੀਂ ਦੇਖ ਸਕਦੇ ਹੋ ਆਲੂ ਪਾਲਕ ਦੀ ਸਬਜ਼ੀ।
ਤੁਸੀਂ ਜੇ ਆਲੂ ਜਿਹੜਾ ਹੁੰਦਾ ਪਨੀਰ ਇਹਦੇ ਵਿੱਚ ਪਾ ਸਕਦੇ ਹੋ। ਜੇ ਆਲੂਆਂ ਦੀ ਥਾਂ ਪਨੀਰ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਨੀਰ ਵੀ ਐਡ ਕਰ ਸਕਦੇ ਹੋ। ਇਹਦੇ 'ਚ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ ਤੇ 1 ਚਮਚ ਕਸੂਰੀ ਮੇਥੀ ਦਾ ਐਡ ਕਰ ਦਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਸਾਡੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋਈ ਹੈ। ਕਸੂਰੀ ਮੇਥੀ ਤੁਸੀਂ ਜ਼ਰੂਰ ਐਡ ਕਰਿਓ, ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਵਿੱਚ। ਹੁਣ ਅਸੀਂ ਇੱਕ ਆਲੂ ਚੈੱਕ ਕਰਕੇ ਦੇਖ ਲਾਂਗੇ। ਬਿਲਕੁਲ ਹੀ ਜੇ ਸਾਡੇ ਆਲੂ ਸੌਫਟ ਹੋ ਚੁੱਕੇ ਆ, ਇਹਦਾ ਮਤਲਬ ਸਾਡੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਇਸ ਟਾਈਮ ਤੇ ਇਹਨੂੰ ਐਦਾਂ ਵੀ ਸਰਵ ਕਰ ਸਕਦੇ ਹੋ, ਪਰ ਅਸੀਂ ਇਹਨੂੰ ਥੋੜ੍ਹਾ ਜਿਹਾ ਤੜਕਾ ਲਗਾ ਕੇ ਹੋਰ ਵਧੀਆ ਟੇਸਟੀ ਬਣਾਵਾਂਗੇ। ਇਹਦੇ ਲਈ ਅਸੀਂ ਲਿਆ ਸੀ ਇੱਕ ਕੜਛੀ ਵਿੱਚ ਜਾਂ ਤੁਸੀਂ ਕਿਸੇ ਵੀ ਕਟੋਰੀ ਵਿੱਚ 2 ਚਮਚ ਅਸੀਂ ਦੇਸੀ ਘਿਓ ਦੇ ਗਰਮ ਕਰੇ ਆ, 3 ਤੋਂ 4 ਲਸਣ ਦੀਆਂ ਕਲੀਆਂ ਤੇ 2 ਲਾਲ ਮਿਰਚਾਂ ਪਾਈਆਂ ਤੇ ਅੱਧਾ ਚਮਚ ਅਸੀਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਇਹਨੂੰ ਅਸੀਂ ਉੱਪਰ ਤੋਂ ਐਡ ਕਰ ਦਾਂਗੇ। ਇਹਦੇ ਨਾਲ ਦੇਖਣ ਨੂੰ ਵੀ ਵਧੀਆ ਲੱਗਦੀ ਹੈ ਤੇ ਹੈਲਦੀ ਬਣ ਕੇ ਵਧੀਆ ਸਵਾਦ ਲੱਗਦੀ ਹੈ ਇਹ ਸਬਜ਼ੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।